ਲਓ ਨੀਲੇ ਕੱਸੇ ਵਿੱਚ ਕਹਿੰਦੇ ਬੇਅੰਤ ਹੈ ਪੰਡੋਰੀ ਦੀ ਧਰਤੀ ਦਾ। ਛੋਟੇ ਬੱਚਿਆਂ ਦਰਮਿਆਨ ਕਿ ਪਹਿਲਾਂ ਰੁੜਨ ਸਿੱਖੇ, ਫਿਰ ਤੁਰਨ ਸਿੱਖੇ, ਇੱਕੋ ਦਮ ਨਾ ਬੱਚਾ ਉਡਾਰ ਹੁੰਦਾ। ਰੱਜ ਲਹੇੜੀ ਕਰੀ ਚੱਲ ਮਿਹਨਤਾਂ ਤੂੰ। ਛੱਡ ਦੇ, ਛੱਡ ਦੇ ਭਲਵਾਨ ਜੀ। ਚਲੋ ਇੱਕ ਵਾਰ ਹੋਰ ਕਰਵਾ ਦਿੰਦੇ ਆ ਭਲਵਾਨ ਜੀ। ਚਲੋ, ਚਲੋ। ਉਹ ਦਰਸ਼ਕੋ, ਜਾਗ ਲੱਗਿਆ ਤੁਹਾਡੇ ਨਗਰ ਦੇ ਵਿੱਚ। ਇੱਕ ਵਾਰ ਬੱਚਿਆਂ ਲਈ ਤਾੜੀਆਂ ਜ਼ਰੂਰ ਲਾਓ ਬਣਾ ਕੇ। ਆਏ ਹਾਏ ਹਾਏ। ਲਓ, ਕੀਰਤ ਤੇ ਬੇਅੰਤ ਦਰਮਿਆਨ ਬਹੁਤ ਵਧੀਆ ਮੁਕਾਬਲਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬਈ। ਓ ਬੱਲੇ, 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 ਬੱਲੇ। ਆਏ ਹਾਏ। ਛੱਡ ਦੋ, ਛੱਡ ਦੋ, ਛੱਡ ਦੋ ਭਲਵਾਨ ਜੀ। ਬਾਈ, ਇੱਕ ਵਾਰ ਤਾੜੀਆਂ ਲਾਓ ਬੱਚਿਆਂ ਲਈ। ਉਧਰ ਲੈ ਲਓ ਪੁੱਤ, ਮਾਨ ਸਨਮਾਨ ਲੈ ਲਓ ਔਰ ਗੇੜਾ ਲਾ ਲਿਓ। ਬਾਈ, ਨਾਲ ਇਹ ਬੇਨਤੀ ਆ, ਬਿੱਲੂ ਸਿੱਧਵਾਂ ਬੇਟ, ਪਾਰਸ ਪਹਿਲਵਾਨ ਕਾਲਾ ਸੰਘਿਆਂ ਅਗਲੀ ਕੁਸ਼ਤੀ ਲਈ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ। ਮੀਕਾ ਭਲਵਾਨ ਜੀ, ਕਰਵਾ ਦਈਏ ਕੁਸ਼ਤੀ ਦੇ। ਔਰ ਨਾਲ ਇਹ ਬੇਨਤੀ ਆ, ਸਦੀ ਪਹਿਲਵਾਨ ਨਵਾਂ ਪਿੰਡ ਕਾਲੀਆਂ ਤੇ ਅਮਰੀਕ ਬਾਲੋਕੀ।
ਨਾ ਆਈ ਆ। ਚਾਰ ਦੰਦ ਹੈ ਕਿ ਨਹੀਂ? ਦਾੜ੍ਹੀ ਚ ਲੱਗ ਗਈ। ਵਾਲਾ ਕਿੱਥੇ ਖੜਾ?
ਮੈਂ ਹੁਣੀ ਵੀ ਆ ਗਿਆ। ਹੁਣ ਆਇਆ ਇਹ ਅਜੇ। ਕਿੰਦਾ ਉਹ ਆਉਂਦਾ ਸੀ।
ਅੱਛਾ।
ਇਹ ਹੁਣ ਆਇਆ ਹੁਣ।
ਬੜਾ ਟਾਈਮ ਲੱਗਦਾ। ਜੇ ਆਪਾਂ ਸਾਹਿਲ ਕੋਲ ਖੜੇ ਰਹਿੰਦੇ, ਆਪਾਂ ਨੂੰ ਵੀ ਟਾਈਮ।
ਬਾਈ ਬਿੱਲੂ ਤੇ ਪਾਰਸ ਕਾਲਾ ਸੰਘਿਆਂ, ਇਸ ਤੋਂ ਬਾਅਦ ਜਿਹੜੀ ਕੁਸ਼ਤੀ ਦੀਆਂ ਤਿਆਰ ਬਰ ਤਿਆਰ ਰਹਿਣਗੇ ਕਿ ਇੱਕ ਫੜੇ ਤੇ ਦੂਜਾ ਨਿਕਲ ਜਾਂਦਾ। ਦੋਵੇਂ ਅੱਗ ਦੀਆਂ ਨਾਲਾਂ ਦੇ ਤੁੱਲ ਯੋਧੇ, ਉਹ ਖਾਲੀ ਇੱਕ ਵੀ ਮਿੰਟ ਨਹੀਂ ਜਾਣ ਦਿੰਦੇ।
ਮਾੜੀ ਕੁਰਸੀ ਕਰੀ।
ਸੋਨੀ ਵੇਖ ਲੋ ਮੋੜ ਦੇ ਮੁੱਲ ਯੋਧੇ।
ਉਰੇ ਕਰੀ ਮਾੜੀ ਕੁਰਸੀ।
ਕਿ ਮਿੱਟੀ ਲਾਉਣ ਨਾ ਸੁਲਗਦੇ ਪਿੰਡਿਆਂ ਤੇ, ਨਾ ਪੈਰ ਪਿਛਾਂਹ ਨੂੰ ਪੁੱਟਦੇ ਨੇ। ਲਾਲ ਲੰਗੋਟ ਵਿੱਚ ਇਹ ਸੋਨੂ ਹੈ ਬਾਬਾ ਬਾਲਕ ਨਾਥ ਰੈਸਲਿੰਗ ਅਕੈਡਮੀ ਮਰੌੜ ਦੀ ਧਰਤੀ ਦਾ, ਪਰ ਦੂਸਰੇ ਪਾਸੇ ਅਜੇ ਪਹਿਲਵਾਨ ਰੁੜਕਾ। ਕੁਸ਼ਤੀ ਬੜੀ ਪਿਆਰੀ ਹੈ ਗੱਭਰੂਆਂ ਦਰਮਿਆਨ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ। ਓਏ ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ ਕਿ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਓ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਕਿ ਐਵੇਂ ਤਾਂ ਨਹੀਂ ਜਾਂਦੀਆਂ ਜੀ ਗੇਮਾਂ ਜਿੱਤੀਆਂ, ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਬਾਈ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਵੱਡਾ ਉਪਰਾਲਾ ਹੈ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਨ ਦੇ ਲਈ। ਇਹ ਪਹਿਲਾ ਵਿਸ਼ਾਲ ਕੁਸ਼ਤੀ ਦੰਗਲ ਜਿਹੜਾ ਕਰਵਾਇਆ ਜਾ ਰਿਹਾ ਹੈ। ਸੋ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਹਾਂ। ਪਰ ਯੁੱਧ ਮੁਕੱਦਰਾਂ ਦੀ ਖੇਡ ਹੈ। ਸਾਬਾਸ, ਸਾਬਾਸ, ਸਾਬਾਸ ਬਈ। ਲਓ ਵਾਕਿਆ ਕਹਿੰਦੇ ਜ਼ੋਰ ਪੂਰਾ ਲੱਗਿਆ ਪਿਆ ਨੌਜਵਾਨਾਂ ਦਰਮਿਆਨ, ਜਾਨ ਪੂਰੀ ਲੱਗੀ ਪਈ ਹੈ।
ਜਾ ਤਾਂ ਚੌਲ ਖਾ ਲਾ। ਬਿੰਦਰੂ, ਦੇਖਣੀ ਝੋਟੀ ਮੇਰੇ ਨਾਲ, ਮੂੰਹ ਕੁੱਟ ਦੂੰਗਾ।
ਬੰਦ ਕਰ ਲੈ।
ਐ ਕਰ ਓਏ ਅਨਮੋਲ, ਮੇਰਾ ਤੇ ਬਿੰਦਰੂ ਦਾ ਨਾਮ ਬੁਲਾ ਦੇ। ਬੁਲਾ ਦੇ ਬਸ।
ਮੇਰਾ ਤੇ ਬਿੰਦਰੂ ਦਾ ਬੁਲਾ ਯਾਰ ਤੂੰ।
ਕੀ ਗੱਲ ਆ ਬਿੰਦਰੂ? ਬਿੰਦਰੂ ਇਹਦੇ ਨਾਲ ਵੀ, ਇਹਦੇ ਨਾਲ ਲੜ ਲੇਗਾ ਜਵਾਕ ਆ ਇਹ ਤਾਂ। ਸੱਟ ਕੱਲ ਬੁਲਾ ਦੇ ਕਹਿ।
ਬਾਈ ਬਿੱਲੂ ਤੇ ਪਾਰਸ ਕਾਲਾ ਸੰਘਿਆਂ।
ਜੋਧ ਦਾ ਤੇ ਤੇਰਾ ਬੁਲਾਈਏ।
ਅਗਲੀ ਕੁਸ਼ਤੀ ਦੇ ਮੱਲਾਂ ਨੂੰ ਬੇਨਤੀ ਹੈ, ਤਿਆਰ ਬਰ ਤਿਆਰ ਰਹਿਣਗੇ।
ਦੇਖੀ ਸੀਰੂ। ਉਹ ਤੇਰੀ ਤੇ ਅਨਮੋਲ ਦੀ ਦੇਖਦਾ ਝੱਟ ਦੋਹੇ ਤੇ ਹੀ ਲਿਆਤੀ ਵੀ ਜਾਂਦੇ।
ਉਹ ਯਾਰ ਆਹ ਬੰਦ ਕਰ ਯਾਰ ਤੂੰ ਇਹਦਾ।
ਚੌਲ ਖਾਣੇ ਨੇ ਆਓ।
ਤਾਂ ਹੀ ਕਰਾਂ ਉੱਧਰ ਆ ਜਾ। ਕੀ ਕਹਿਣਾ? ਮੈਂ ਕਿਹਾ ਹੱਥ ਤੋਂ ਹੋਰ ਨਾ ਬੋਲੇ। ਤੈਨੂੰ ਫੜਾਈ, ਤੂੰ ਕੈਮਰਾ ਇੱਧਰ ਲਿਆਇਆ।
ਨਾ, ਨਾ।
ਮੇਰਾ ਫੋਨ ਚਾਰਜ ਲਾ ਹੋਇਆ ਯਾਰ, ਪਾ ਦੂੰਗਾ ਯਾਰ। 73 ਰਹਿ ਗਿਆ।
ਬਾਈ ਇੱਕ ਵੱਡੇ ਮਾਣ ਵਾਲੀ ਗੱਲ ਹੈ, ਬਹੁਤ ਹੀ ਸਤਿਕਾਰਯੋਗ ਹੈ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਇਸੇ ਨਗਰ ਦੇ ਐਮਐਲਏ ਆ ਔਰ ਥੋੜੇ ਸਮੇਂ ਬਾਅਦ ਸਾਡੇ ਦਰਮਿਆਨ ਪੁੱਜਣ ਜਾ ਰਹੇ ਨੇ। ਔਰ ਬਾਈ ਬਿੱਲੂ ਤੇ ਪਾਰਸ ਪਹਿਲਵਾਨ ਕਾਲਾ ਸੰਘਿਆਂ ਅਗਲੀ ਕੁਸ਼ਤੀ ਦੇ ਮੱਲ ਤਿਆਰ ਬਰ ਤਿਆਰ ਰਹਿਣਗੇ। ਸਦੀ ਨਵਾਂ ਪਿੰਡ ਕਾਲੀਆਂ, ਅਮਰੀਕ ਪਹਿਲਵਾਨ ਬਾਲੋਕੀ, ਮੰਨਾ ਪਹਿਲਵਾਨ ਅੰਗਾ ਕੀੜੀ, ਜਿੰਦੂ ਬੇਰਾ, ਸਗਲ ਸਿੱਧਵਾਂ ਬੇਟ ਤੇ ਗੁਰਤੇਜ ਪਹਿਲਵਾਨ ਪਟਿਆਲਾ। ਇਹ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ ਮੱਲ ਅਗਲੀਆਂ ਕੁਸ਼ਤੀਆਂ ਦੇ ਲਈ। ਪਰ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਕਹਿੰਦਾ, ਮੱਝਾਂ ਸਾਲ ਸਾਲ ਚੁੰਘੀਆਂ ਨੇ ਬੂਰੀਆਂ, ਉਹ ਮਾਂ ਨੇ ਕੁੱਟ ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ। ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ ਕਿ ਨਾਂ ਬੋਲਦਾ ਸਪੀਕਰਾਂ ਚੋਂ ਮੇਰਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ। ਲਓ ਅਜੇ ਰੁੜਕੇ ਵਾਲਾ ਉੱਪਰਲੇ ਪਾਸੇ ਹੈ ਤੇ ਨੀਚਲੇ ਪਾਸੇ ਸੋਨੂ ਪਹਿਲਵਾਨ ਮਰੌੜ। ਕੁਸ਼ਤੀ ਬੜੀ ਪਿਆਰੀ ਹੈ ਗੱਭਰੂਆਂ ਦਰਮਿਆਨਾ।
ਕੁਸ਼ਤੀ ਬੜੀ ਪਿਆਰੀ ਹੈ। ਔਰ ਦਰਸ਼ਕ ਵੀਰਾਂ ਦੀ ਜਾਣਕਾਰੀ ਦੇ ਲਈ, ਜਿਸ ਨਗਰ ਦੇ ਵਿੱਚ ਪਹਿਲਵਾਨਾਂ ਦੇ ਘੋਲ ਹੋ ਜਾਣ, ਪੂਰਨ ਭਗਤ ਦਾ ਲੱਗ ਜੇ ਗਾਉਣ, ਛਿੰਝ ਵਾਲੇ ਦਿਨ ਭੰਡਾਰੇ ਤਿਆਰ ਕਰਕੇ ਵਰਤਾਏ ਜਾਣ, ਛਿੰਝ ਵਾਲੇ ਦਿਨ ਨਗਰ ਵਿੱਚ ਵੱਜ ਜੇ ਢੋਲ, ਜੇਕਰ ਉਸ ਨਗਰ ਦੇ ਵਿੱਚ ਕੋਈ ਔਖੀ ਘੜੀ ਆਉਣੀ ਹੋਵੇ, ਉਹ ਵੀ ਟਲ ਜਾਂਦੀ ਹੈ। ਪਰ ਉਧਰ ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਸਾਡੇ ਦਰਮਿਆਨ ਪੁੱਜ ਚੁੱਕੇ ਨੇ ਔਰ ਨਾਲੇ ਵੱਡਾ ਧੰਨਵਾਦ ਆ ਪੀਏ ਬਿੰਦਰ ਸਿੰਘ ਜੀ, ਗੁਰਤੇਜ ਸਿੰਘ ਜੀ ਗਨਮੈਨ, ਐਸਐਚਓ ਸਰਦਾਰ ਸਰਬਜੀਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਪੰਜਾਬ ਪੁਲਿਸ। ਇਹ ਦਰਸ਼ਕ ਵੀਰਾਂ ਨੂੰ ਬੇਨਤੀ ਆ, ਤੁਹਾਡੇ ਨਗਰ ਦਾ ਮਾਣ ਨੇ, ਜਿਹਨੂੰ ਵਾਹਿਗੁਰੂ ਨੇ ਦੋ ਹੱਥ ਦਿੱਤੇ, ਇੱਕ ਵਾਰ ਐਮਐਲਏ ਸਾਹਿਬ ਜੀ ਦੇ ਨਾਂ ਤੇ ਲਾਓ ਤਾੜੀਆਂ ਬਣਾ ਕੇ। ਬਾਈ ਆ ਜਾਓ, ਅਮਰੀਕ ਪਹਿਲਵਾਨ ਬਾਲੋਕੀ ਤੇ ਸਦੀ ਪਹਿਲਵਾਨ ਨਵਾਂ ਪਿੰਡ ਕਾਲੀਆਂ। ਛੱਡ ਦਿਓ, ਛੱਡ ਦਿਓ ਜੀ ਪਹਿਲਵਾਨ ਜੀ। ਬਾਈ ਔਰ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ ਜੀ, ਇੱਕ ਫੋਟੋ ਕਰਵਾਈ ਜਾਣੀ ਆ, ਪਲੀਜ਼ ਬੇਨਤੀ ਆ, ਅਖਾੜੇ ਪਾਸੇ ਦੇ ਵਿੱਚ ਆ ਕੇ ਆਸ਼ੀਰਵਾਦ ਦੇਣਗੇ ਪਹਿਲਵਾਨਾਂ ਨੂੰ। ਆ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਇਸ ਨਗਰ ਦਾ ਮਾਣ ਨੇ ਕਿ ਸੰਦਲੀ ਸੰਦਲੀ ਪੈੜਾਂ ਨੇ, ਪੈੜਾਂ ਨੇ ਯਾਰੋ ਕਿੰਨਾਂ ਦੀਆਂ, ਲੱਗਦਾ ਉਹ ਆ ਗਏ ਨੇ, ਉਡੀਕਾਂ ਸੀ ਸਾਨੂੰ ਜਿਨ੍ਹਾਂ ਦੀਆਂ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਪੀਏ ਸਰਦਾਰ ਬਿੰਦਰ ਸਿੰਘ ਜੀ, ਗੁਰਤੇਜ ਸਿੰਘ ਜੀ ਗਨਮੈਨ, ਐਸਐਚਓ ਸਰਦਾਰ ਸਰਬਜੀਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਪੰਜਾਬ ਪੁਲਿਸ, ਐਮਐਲਏ ਸਾਹਿਬ ਜੀ ਦੇ ਨਾਲ ਪੁੱਜੇ ਆ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦਾ। ਮੈਂ ਬੇਨਤੀ ਕਰਦਾ ਐਮਐਲਏ ਸਾਹਿਬ ਜੀ, ਆ ਜਾਓ ਪਲੀਜ਼, ਆਪਾਂ ਫੋਟੋ ਕਰਵਾ ਲਈਏ। ਆਸ਼ੀਰਵਾਦ ਦਿੱਤਾ ਜਾਣਾ ਪਹਿਲਵਾਨਾਂ ਨੂੰ। ਬਾਈ ਉੱਧਰ ਐਮਐਲਏ ਸਾਹਿਬ ਜੀ, ਉਹਨਾਂ ਵੱਲੋਂ ਆਸ਼ੀਰਵਾਦ ਦਿੱਤਾ ਜਾ ਰਿਹਾ ਪਹਿਲਵਾਨਾਂ ਨੂੰ। ਔਰ ਆਪਣੇ ਗੁਰੂ ਮਹਾਰਾਜ ਜੀ ਦਾ ਬਖਸ਼ਿਆ ਜੈਕਾਰਾ ਗਜਾਉਣਾ। ਬੋਲ।